ਕੀ ਕੀ ਭਾਜੀ ਮਿਲਦਾ ਹੈਗਾ ਥਾਲੀ ਦੇ ਵਿੱਚ ਜੋ ਜੋ ਹੈਗਾ?
ਸਰ, ਥਾਲੀ ਦੇ ਵਿੱਚ ਤਿੰਨ ਸਬਜ਼ੀ ਹੈ, ਇੱਕ ਸੁੱਕੀ ਸਬਜ਼ੀ ਹੈ, ਇੱਕ ਦਾਲ ਹੈ ਤੇ ਇੱਕ ਆਪਣੀ ਪਨੀਰ ਦੀ ਸਬਜ਼ੀ ਹੈ, ਤਾਂ ਉਹਦੇ ਨਾਲ ਰਾਇਤਾ ਹੈ।
ਤੇ ਭਾਜੀ
ਹਾਂਜੀ, ਤੇ ਨਾਲ ਚਪਾਤੀ ਔਰ ਰਾਈਸ ਹੈ।
ਸਭ ਤੋਂ ਪਹਿਲੇ ਹੀ ਵਾਰੀ ਜਿਹੜੀ ਆਉਂਦੀ ਹੈ, ਇਹ ਆਉਂਦੀ ਹੈ ਜੀ ਮਟਰ ਪਨੀਰ ਦੀ, ਤੇ ਤੁਸੀਂ ਚੈੱਕ ਕਰ ਲਓ। ਇੱਧਰ ਅਸੀਂ ਜਾਵਾਂਗੇ ਤਾਂ ਅੱਗੇ ਜਿਹੜੀ ਵਾਰੀ ਆਉਣੀ ਹੈ ਉਹ ਨੇ ਦਾਲ ਮੱਖਣੀ। ਤੇ ਦੇਖ ਲਓ, ਬਹੁਤ ਲਾਜਵਾਬ ਜਿਹੜੀ ਦਾਲ ਮੱਖਣੀ, ਜਿਹੜੇ ਦਾਲ ਮੱਖਣੀ ਖਾਣ ਦੇ ਸ਼ੌਕੀਨ ਹੈਗੇ ਆ ਤਾਂ ਬਹੁਤ ਜ਼ਬਰਦਸਤ ਜਿਹੜੀ ਦਾਲ ਮੱਖਣੀ ਇੱਥੇ ਤੁਹਾਨੂੰ ਮਿਲਣ ਵਾਲੀ ਹੈ। ਨੈਕਸਟ ਆਪਾਂ ਜਾਵਾਂਗੇ ਜੀ ਜੀਰਾ ਰਾਈਸ। ਮੰਨ ਲਓ ਇੱਥੇ ਤੁਹਾਨੂੰ ਰਾਈਸ ਵੀ ਮਿਲਣ ਵਾਲੇ ਆ, ਜਿਵੇਂ ਆਪਾਂ ਕਹਿੰਦੇ ਖਿਲੇ ਖਿਲੇ ਹੁੰਦੇ ਆ ਨਾ ਚਾਵਲ, ਤਾਂ ਉਹ ਚਾਵਲ ਤੁਹਾਨੂੰ ਮਿਲਣ ਵਾਲੇ ਆ। ਹੈਗੀ ਹੈ mix veg.
Day by day menu change ਹੁੰਦਾ ਸਾਡਾ ਆਪਣਾ ਨਾ।
ਓਕੇ, ਤਵੇ ਤਵੇ ਵਾਲੀ ਚਪਾਤੀ ਤੁਹਾਨੂੰ ਇੱਥੇ ਮਿਲਣੀ ਹੈ, ਤੇ ਨਜ਼ਰ ਇੱਕ ਵਾਰੀ ਮਾਰ ਲਓ, ਬੂੰਦੀ ਵਾਲਾ ਵੀ ਮਿਲ ਜਾਣਾ ਔਰ ਸਿੰਪਲ ਵੀ ਮਿਲ ਜਾਣਾ। ਇਹ ਤੁਸੀਂ ਚੈੱਕ ਕਰ ਲਓ, ਬੂੰਦੀ ਵਾਲਾ ਰਾਇਤਾ ਵੀ ਤੁਹਾਨੂੰ ਇੱਥੇ ਜਿਹੜਾ ਮਿਲਣ ਵਾਲਾ। ਮੰਦਰ ਦੀ ਸੇਵਾ ਦੇ ਵਿੱਚ ਯੋਗਦਾਨ ਦੀ ਪਰਚੀ ਕਟਵਾ ਕੇ ਉਸ ਤੋਂ ਬਾਅਦ ਤੁਸੀਂ ਇਹ ਥਾਲੀ ਜਿਹੜੀ ਸਪੈਸ਼ਲ ਵਾਲੀ ਥਾਲੀ ਆ ਤਾਂ ਉਹਨੂੰ ਤੁਸੀਂ ਖਾ ਸਕਦੇ ਹੋ। ਨੈਕਸਟ
सर, स्नैक्स में थ्री आइटम्स हमारे साथ, एक फ्राइज़ है, एक मंचूरियन है, एक नूडल्स है। हाँ सर, ये हमारे नूडल्स है।
ਔਰ ਨਿਊਡਲ ਤੁਸੀਂ ਚੈੱਕ ਕਰ ਲਓ, ਇਹ ਹੈਗੇ ਜੀ ਨਿਊਡਲਸ
ਸਰ, ਇਹ ਸਾਡੇ ਫਰਾਈਜ਼ ਹੈਗੇ ਆ,
ਔਰ ਉਹਨਾਂ ਤੇ ਮੈंने ਫ੍ਰੈਂਚ ਫਰਾਈਜ਼, ਹੂੰ ਮਨਚੂਰੀਅਨ ਗ੍ਰੇਵੀ ਵਾਲਾ।
ਜਿਹਨੂੰ ਅਸੀਂ ਫ੍ਰੈਂਚ ਫਰਾਈਜ਼ ਵੀ ਕਹਿ ਸਕਦੇ ਹਾਂ। ਤੇ ਇਹ ਆਪਣਾ ਮਨਚੂਰੀਅਨ ਹੈਗਾ। Yes sir, with gravy.
ਓ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਵਧੀਆ ਸਰ, ਤੁਸੀਂ ਸੁਣਾਓ?
ਤੇ ਕੀ ਕੀ ਭਾਜੀ ਮਿਲਦਾ ਹੈਗਾ ਥਾਲੀ ਦੇ ਵਿੱਚ ਜੋ ਜੋ ਹੈਗਾ?
ਸਰ, ਥਾਲੀ ਦੇ ਵਿੱਚ ਤਿੰਨ ਸਬਜ਼ੀ ਹੈ, ਇੱਕ ਸੁੱਕੀ ਸਬਜ਼ੀ ਹੈ, ਇੱਕ ਦਾਲ ਹੈ ਤੇ ਇੱਕ ਆਪਣੀ ਪਨੀਰ ਦੀ ਸਬਜ਼ੀ ਹੈ, ਤਾਂ ਉਹਦੇ ਨਾਲ ਰਾਇਤਾ ਹੈ।
ਤੇ ਭਾਜੀ
ਹਾਂਜੀ, ਤੇ ਨਾਲ ਚਪਾਤੀ ਔਰ ਰਾਈਸ ਹੈ। ਹਾਂਜੀ ਸਰ, ਇਹਨੂੰ ਹਲੇ ਵਨ ਈਅਰ ਹੋਣਾ ਹੈ ਇਸ ਇਸੀ ਮੰਥ ਜੁਲਾਈ ਦੇ।
ਕਿੰਨੇ ਟਾਈਮ ਤੋਂ ਚੱਲ ਰਹੀ ਹੈ ਸੇਵਾ ਜੀ? ਮੰਨ ਲਓ ਜੁਲਾਈ ਦੇ ਵਿੱਚ ਸਾਲ ਹੋ ਗਿਆ ਸੇਵਾ ਚੱਲਦੀ ਨੂੰ।
ਹਾਂਜੀ,
ਇੱਕ ਵਾਰ ਫੇਰ ਤੁਸੀਂ ਚੈੱਕ ਕਰ ਲਓ, ਨਿਗਾਹ ਤੁਹਾਡੀ ਮੈਂ ਮਰਵਾ ਦਿੰਦਾ। ਸਭ ਤੋਂ ਪਹਿਲੇ ਹੀ ਵਾਰੀ ਜਿਹੜੀ ਆਉਂਦੀ ਹੈ, ਇਹ ਆਉਂਦੀ ਹੈ ਜੀ ਮਟਰ ਪਨੀਰ ਦੀ, ਤੇ ਤੁਸੀਂ ਚੈੱਕ ਕਰ ਲਓ, ਮੰਨ ਲਓ ਮਟਰ ਪਨੀਰ ਤੁਹਾਨੂੰ ਇੱਥੇ ਜਿਹੜਾ ਮਿਲਣ ਵਾਲਾ ਹੈਗਾ, ਤੇ ਨਾਲ ਚਨੇ ਵੀ ਤੁਹਾਨੂੰ ਮਿਲਣ ਵਾਲੇ ਆ। ਤੇ ਸੈਕੰਡ ਇੱਧਰ ਅਸੀਂ ਜਾਵਾਂਗੇ ਤਾਂ ਅੱਗੇ ਜਿਹੜੀ ਵਾਰੀ ਆਉਣੀ ਹੈ ਉਹ ਨੇ ਦਾਲ ਮੱਖਣੀ। ਤੇ ਦੇਖ ਲਓ, ਬਹੁਤ ਲਾਜਵਾਬ ਜਿਹੜੀ ਦਾਲ ਮੱਖਣੀ, ਜਿਹੜੇ ਦਾਲ ਮੱਖਣੀ ਖਾਣ ਦੇ ਸ਼ੌਕੀਨ ਹੈਗੇ ਆ ਤਾਂ ਬਹੁਤ ਜ਼ਬਰਦਸਤ ਜਿਹੜੀ ਦਾਲ ਮੱਖਣੀ ਇੱਥੇ ਤੁਹਾਨੂੰ ਮਿਲਣ ਵਾਲੀ ਹੈ। ਤੇ ਨੈਕਸਟ ਆਪਾਂ ਜਾਵਾਂਗੇ ਜੀ ਜੀਰਾ ਰਾਈਸ। ਮੰਨ ਲਓ ਇੱਥੇ ਤੁਹਾਨੂੰ ਰਾਈਸ ਵੀ ਮਿਲਣ ਵਾਲੇ ਆ, ਜਿਵੇਂ ਆਪਾਂ ਕਹਿੰਦੇ ਖਿਲੇ ਖਿਲੇ ਹੁੰਦੇ ਆ ਨਾ ਚਾਵਲ, ਤਾਂ ਉਹ ਚਾਵਲ ਤੁਹਾਨੂੰ ਮਿਲਣ ਵਾਲੇ ਆ। ਤੇ ਨੈਕਸਟ ਹੈਗੀ ਹੈ ਮਿਕਸ ਵੈਜ। ਮੰਨ ਲਓ ਇਹ ਭਾਜੀ ਮੀਨੂ ਜਿਹੜਾ ਹੈਗਾ ਚੇਂਜ ਹੁੰਦਾ ਰਹਿੰਦਾ daily?
ਇੱਕ Sir, day by day menu change ਹੁੰਦਾ ਸਾਡਾ ਆਪਣਾ ਨਾ।
Okay, ਸੋ ਡੇ ਬਾਈ ਡੇ ਜਿਹੜਾ ਚੇਂਜ ਤੁਹਾਨੂੰ ਮੀਨੂ ਵੀ ਮਿਲਣਾ ਇੱਥੇ।
ਹਾਂਜੀ,
ਤੇ ਮਿਕਸ ਵੈਜ ਆ ਕੇ ਜੀ ਅੱਗੇ ਚਪਾਤੀ, ਤੇ ਹਾਂ ਚਪਾਤੀ ਤੁਸੀਂ ਇੱਕ ਵਾਰ ਨਜ਼ਰ ਮਾਰ ਲਓ, ਮਤਲਬ ਤਵੇ ਤਵੇ ਵਾਲੀ ਚਪਾਤੀ ਤੁਹਾਨੂੰ ਇੱਥੇ ਮਿਲਣੀ ਹੈ, ਤੇ ਨਜ਼ਰ ਇੱਕ ਵਾਰੀ ਮਾਰ ਲਓ।
चपाती सर हमारी इसमें होते हैं सर।
ਤੇ ਨਾਲ ਤੁਹਾਨੂੰ ਮਿਲਣਾ ਰਾਇਤਾ। ਭਾਜੀ ਰਾਇਤਾ ਵੀ ਜ਼ਰੂਰ ਇੱਕ ਵਾਰ ਦਿਖਾ ਦਿਓ।
सर, रायता सर इधर है।
ਲਓ ਜੀ, ਰਾਇਤਾ ਵੀ ਇੱਕ ਵਾਰ ਚੈੱਕ ਕਰ ਲਓ। ਮੰਨ ਲਓ ਇਹ ਤੁਹਾਨੂੰ ਮਿਲਣ ਵਾਲਾ ਜਿਹੜਾ ਰਾਇਤਾ ਬੂੰਦੀ ਵਾਲਾ ਵੀ ਮਿਲ ਜਾਣਾ ਔਰ ਸਿੰਪਲ ਵੀ ਮਿਲ ਜਾਣਾ। ਇਹ ਤੁਸੀਂ ਚੈੱਕ ਕਰ ਲਓ, ਬੂੰਦੀ ਵਾਲਾ ਰਾਇਤਾ ਵੀ ਤੁਹਾਨੂੰ ਇੱਥੇ ਜਿਹੜਾ ਮਿਲਣ ਵਾਲਾ। ਮੰਨ ਲਓ ਇੱਕ ਨਾਰਮਲ ਤੁਸੀਂ ਨਾ ਕੀ ਕਰਨਾ ਕਿ ਯੋਗਦਾਨ ਪਾਉਣਾ ਇਸ ਮੰਦਰ ਦੀ ਸੇਵਾ ਦੇ ਵਿੱਚ, ਯੋਗਦਾਨ ਦੀ ਪਰਚੀ ਕਟਵਾ ਕੇ ਉਸ ਤੋਂ ਬਾਅਦ ਤੁਸੀਂ ਇਹ ਥਾਲੀ ਜਿਹੜੀ ਸਪੈਸ਼ਲ ਵਾਲੀ ਥਾਲੀ ਆ ਤਾਂ ਉਹਨੂੰ ਤੁਸੀਂ ਖਾ ਸਕਦੇ ਹੋ। ਮੰਨ ਲਓ ਇੱਥੇ ਆ ਕੇ ਪੂਰਾ ਰੈਸਟੋਰੈਂਟ ਵਰਗਾ ਮਾਹੌਲ ਤੁਹਾਨੂੰ ਮਿਲਣਾ। ਇੱਕ ਵਾਰ ਇੱਥੋਂ ਵੀ ਨਿਗਾਹ ਮਾਰ ਲਓ, ਜਿਹੜੇ ਲੋਕ ਉੱਥੇ ਬੈਠੇ ਛਕ ਰਹੇ ਆ ਇਸ ਟਾਈਮ, ਜਿਹੜੇ ਲੋਕ ਸਾਹਮਣੇ ਬੈਠੇ ਨੇ ਨਾ, ਮਤਲਬ ਮਾਹੌਲ ਜਿਹੜਾ ਬਹੁਤ ਵਧੀਆ ਹੈਗਾ। ਮੰਦਿਰ ਦਾ ਤੁਹਾਨੂੰ ਦ੍ਰਿਸ਼ ਵੀ ਦਿਖਾਵਾਂਗੇ ਤੇ ਨਾਲ ਸਨੈਕਸ ਦੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਸਨੈਕਸ ਦਾ ਵੀ ਕੰਬੋ ਮਿਲਦਾ ਤੇ ਸਨੈਕਸ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਸਨੈਕਸ ਦੇ ਵਿੱਚ ਕੀ ਕੀ ਮਿਲਦਾ। ਤੇ ਭਾਜੀ ਮੇਰੇ ਨਾਲ ਖੜੇ ਆ। ਭਾਈ, ਸਨੈਕਸ ਦੇ ਵਿੱਚ ਕੀ ਕੀ ਹੁੰਦਾ ਸਨੈਕਸ?
सर, स्नैक्स में थ्री आइटम्स हमारे साथ, एक फ्राइज़ है, एक मंचूरियन है, एक नूडल्स है। हाँ जी।
ਸੋ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਵੀ ਸਨੈਕਸ ਦੇ ਵਿੱਚ ਵੀ ਤੁਹਾਨੂੰ ਜਿਹੜੀ ਆਈਟਮ ਮਿਲ ਜਾਣੀ ਹੈ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕਿ ਜਿਹੜੀ ਪੈਕਿੰਗ ਵੀ ਤੁਸੀਂ ਕਰਵਾ ਸਕਦੇ ਹੋ ਇੱਥੇ। ਤੇ ਭਾਜੀ, ਕੋਈ ਦਿਖਾ ਦਿਓ ਕੀ ਕੀ ਹੁੰਦਾ।
सर, ये हमारे नूडल्स हैं।
ਔਰ ਨਿਊਡਲ ਤੁਸੀਂ ਚੈੱਕ ਕਰ ਲਓ, ਇਹ ਹੈਗੇ ਜੀ ਨਿਊਡਲਸ। ਤੇ ਨੈਕਸਟ ਭਾਜੀ?
ਸਰ, ਇਹ ਸਾਡੇ ਫਰਾਈਜ਼ ਹੈਗੇ ਆ,
ਔਰ ਉਹਨਾਂ ਤੇ ਮੈंने ਫ੍ਰੈਂਚ ਫਰਾਈਜ਼ ਹੂੰ ਔਰ ਨੈਕਸਟ?
ਜਿਸ ਨੂੰ ਫ੍ਰੈਂਚ ਫਰਾਈਜ਼ ਵੀ ਕਹਿ ਸਕਦੇ ਹਾਂ। ਸਰ, ਇਹ ਆਪਣਾ ਮਨਚੂਰੀਅਨ ਹੈਗਾ।
ਮਨਚੂਰੀਅਨ ਗ੍ਰੇਵੀ ਵਾਲਾ।
Yes sir, with ਗ੍ਰੇਵੀ.
ਓ ਇਹ ਇਹਦਾ ਵੀ ਭਾਜੀ ਰੇਟ ਸੇਮ ਆ ਜਾਂ ਐਕਸਟਰਾ ਹੈਗਾ ਕੁਝ?
ਸਰ, ਸੇਮ ਹੈ।
ਮਤਲਬ ਇੱਥੇ ਤੁਹਾਨੂੰ ਗ੍ਰੇਵੀ ਵਾਲੇ ਮਨਚੂਰੀਅਨ ਮਿਲਣ ਵਾਲੇ ਹੈਗੇ ਆ। ਤੇ ਦੋਨੋਂ ਹੀ ਜਿਹੜਾ ਥਾਲੀ ਦਾ ਰੇਟ ਆ ਉਹ ਪੰਜਾਹ ਰੁਪਏ ਹੈਗਾ। ਉਹ ਵੀ ਇੱਕ ਸੇਵਾ ਜਿਹੜੀ ਆਪਾਂ ਯੋਗਦਾਨ ਹੈ ਮੰਦਿਰ ਦੇ ਲਈ ਉੱਥੇ ਤੁਸੀਂ ਪਾਉਣਾ ਤੇ ਆ ਕੇ ਸਪੈਸ਼ਲ ਥਾਲੀ ਖਾ ਸਕਦੇ ਹੋ। ਤੇ ਲੋਕੇਸ਼ਨ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ ਕਿ ਜਲੰਧਰ ਦੇ ਵਿੱਚ ਦੇਵੀ ਤਲਾਬ ਮੰਦਿਰ ਹੈ, ਉੱਥੇ ਤੁਸੀਂ ਆ ਸਕਦੇ ਹੋ। ਟਾਈਮਿੰਗ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈ ਔਰ ਬਾਰਾਂ ਤੋਂ ਤਿੰਨ ਵਜੇ ਤੱਕ ਹੈ, ਔਰ ਸ਼ਾਮ ਦੀ ਜਿਹੜੀ ਟਾਈਮਿੰਗ ਹੈ ਸਾਢੇ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਹੈ। ਤੇ ਥਾਲੀ ਅੱਗੇ ਉੱਧਰ ਰੈਡੀ ਹੋ ਰਹੀ ਹੈ ਤੇ ਥਾਲੀ ਤੋਂ ਰੈਡੀ ਹੁੰਦੀ ਦਿਖਾਵਾਂਗੇ ਵੀ ਅਸੀਂ ਕੀ ਕੀ ਆਈਟਮ ਆ ਰਹੇ ਨੇ।